ਸੰਤਨ ਕੇ ਦੂਖਨ ਸਰਪ ਜੋਨ ਪਾਏ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਸੰਤਾਂ ਦੀ ਨਿੰਦਾ ਚੁਗਲੀ ਕਰਦੇ ਨੇ, ਦੁੱਖ ਦਿੰਦੇ ਨੇ, ਦੋਸ਼ ਕੱਢਦੇ ਨੇ, ਸਰਪ ਦੀ ਜੋਨੀ ਚਲੇ ਜਾਂਦੇ ਨੇ। ਸੰਤਨ ਕੇ ਦੂਖਨ ਸਰਪ ਜੋਨ ਪਾਏ। ਉਹ ਨਹਿਸ ਜੂਨ ਹੈ ਸਰਪ, ਕੂਕਰ, ਸੂਕਰ, ਗਰਦਬ, ਕਾਕ, ਸਰਪ, ਨਾਗ ਇਤਿਆਦਿ, ਇਹ ਨਹਿਸ ਜੂਨੀਆਂ ਕਿਹਾ ਜਾਂਦਾ ਹੈ। ਇੱਕ ਰਾਜਾ ਨੇ, ਨਹੁਸ਼ ਰਾਜਾ, ਧਰਤੀ ਦੇ ਚੱਕਰਵਰਤੀ ਸਮਰਾਟ ਹੋਏ, ਬੜੇ ਭਾਰੀ ਦਾਨੀ, ਬੜੇ ਯੋਧਾ, ਬੜੇ ਬਲੀ, ਬੜੇ ਨਿਪੁੰਨ ਹਰ ਕੰਮ ਦੇ ਵਿੱਚ, ਜਿਸ ਕਰਕੇ ਨੇ ਚੱਕਰਵਰਤੀ ਸਮਰਾਟ ਬਣ ਗਏ, ਸਾਰੀ ਧਰਤੀ ਦੇ ਰਾਜਾ। ਇੱਕ ਵਾਰ ਮਾਤਾ ਪਾਰਵਤੀ ਬੈਠੇ ਨੇ ਕਲਪਵ੍ਰਿਕਸ਼ ਦੇ ਕੋਲ। ਉਸ ਤਰ੍ਹਾਂ ਹੀ ਖਿਆਲ ਆਇਆ ਵੀ ਮੈਂ ਇਕੱਲੀ ਬੈਠੀ ਹਾਂ, ਕੋਈ ਮੇਰੇ ਨਾਲ ਸਾਥੀ ਹੋ ਜਾਏ ਕੋਈ। ਭਗਵਾਨ ਸ਼ੰਕਰ ਹਰ ਵੇਲੇ ਤਾੜੀ ਲਾ ਕੇ ਬੈਠੇ ਨੇ, ਸਮਾਧੀ ਬੈਠੇ ਨੇ। ਐਸਾ ਖਿਆਲ ਕੀਤਾ, ਕਲਪਵ੍ਰਿਕਸ਼ ਦੇ ਕੋਲ ਬੈਠੇ ਹਾਂ ਤੇ ਇੱਕ ਬੜੀ ਸੁੰਦਰ ਲੜਕੀ ਪੈਦਾ ਹੋ ਗਈ, ਜਿਹਦਾ ਨਾਂ ਅਸ਼ੋਕ ਸੁੰਦਰੀ ਰੱਖਿਆ ਗਿਆ। ਤੇ ਬੜੀ ਹੋਈ ਤੇ ਉਹਦੀ ਸ਼ਾਦੀ ਦੀ ਤਿਆਰੀ ਕਰਨ ਲੱਗੇ ਵੀ ਸ਼ਾਦੀ ਕਿੱਥੇ ਕਰੀਏ, ਹੁਣ ਮਾਤਾ ਪਾਰਵਤੀ ਦੀ ਬੇਟੀ ਹੈ, ਫਿਰ ਐਸਾ ਹੀ ਵਰ ਚਾਹੀਦਾ। ਤਲਾਸ਼ ਕੀਤੀ, ਕਹਿੰਦੇ ਫਿਰ ਧਰਤੀ ਦਾ ਰਾਜਾ ਇਸ ਵੇਲੇ ਚੱਕਰਵਰਤੀ ਸਮਰਾਟ ਨਹੁਸ਼ ਰਾਜਾ ਹੈ, ਨਹੁਸ਼ ਰਾਜੇ ਨਾਲ ਇਹਦੀ ਸ਼ਾਦੀ ਕੀਤੀ ਜਾਏ। ਨਹੁਸ਼ ਰਾਜੇ ਨਾਲ ਅਸ਼ੋਕ ਸੁੰਦਰੀ ਦੀ ਸ਼ਾਦੀ ਹੋਈ। ਜਿੱਦਾਂ ਇਹਦਾ ਨਾਂ, ਉੱਦਾਂ ਦੀ ਸੁੰਦਰੀ, ਬਹੁਤ ਸੁੰਦਰ। ਬੜਾ ਸਮਾਂ ਹੋ ਗਿਆ ਰਾਜ ਕਰਦੇ ਨੂੰ। ਇਹ ਤੋਂ ਇੰਦਰ ਦੇਵਤਾ ਨੂੰ ਵੀ ਬੜਾ ਹੰਕਾਰ ਹੋ ਗਿਆ। ਇੱਕ ਵਾਰੀ ਜਾ ਰਹੇ ਨੇ ਹਾਥੀ ਤੇ ਸਵਾਰ ਹੋ ਕੇ, ਐਰਾਵਤ ਹਾਥੀ ਇਹਨਾਂ ਦਾ, ਇਸ ਸਮੁੰਦਰ ਚੋਂ ਨਿਕਲਿਆ, ਮੰਥਨ ਕਰਨ ਲੱਗਿਆ। ਅੱਗੋਂ ਦੁਰਵਾਸਾ ਰਿਸ਼ੀ ਮਿਲੇ। ਦੇਖਿਆ ਇੰਦਰ ਰਾਜ ਆ ਰਹੇ ਨੇ, ਦੇਵਤਿਆਂ ਦੇ ਰਾਜਾ। ਉਹਨਾਂ ਕੋਲ ਮਾਲਾ ਸੀ ਬੜੀ ਸੁੰਦਰ, ਉਹ ਭੇਟਾ ਕਰਦੇ ਇੰਦਰ ਦੇਵਤਾ ਨੂੰ। ਇੰਦਰ ਦੇਵਤਾ ਹੰਕਾਰ 'ਚ ਬੈਠੇ ਸਨ। ਉਹਨਾਂ ਨੇ ਹਾਥੀ ਦੇ ਮੱਥੇ ਤੇ ਲਾ ਦਿੱਤੀ। ਹਾਥੀ ਕੀ ਜਾਣੇ ਮਾਲਾ, ਹਾਥੀ ਨੇ ਸੁੰਡ ਨਾਲ ਪਕੜ ਕੇ ਪੈਰ ਥੱਲੇ ਦੇ ਦਿੱਤੀ। ਦੁਰਵਾਸਾ ਰਿਸ਼ੀ ਨੂੰ ਬੜਾ ਕ੍ਰੋਧ ਆਇਆ ਇਸ ਗੱਲ ਦਾ, ਦੇਖੋ, ਮੈਂ ਸਤਿਕਾਰ ਕੀਤਾ ਵੀ ਇੰਦਰ ਦੇਵ ਦਾ, ਤੇ ਇਸ ਨੇ ਮੇਰੀ ਦਿੱਤੀ ਮਾਲਾ ਦਾ ਐਸਾ ਨਿਰਾਦਰ ਕੀਤਾ। ਦੁਰਵਾਸਾ ਰਿਸ਼ੀ ਨੇ ਸ਼ਰਾਪ ਦਿੱਤਾ, ਜਾ ਤੇਜਹੀਨ ਹੋ ਜਾ, ਜਿਹੜਾ ਐਡਾ ਤੈਨੂੰ ਹੰਕਾਰ ਚੜ੍ਹਿਆ ਹੈ, ਤੇਰਾ ਬਲ ਨਸ਼ਟ ਹੋ ਜਾਏ। ਸ਼ਰਾਪ ਹੋ ਗਿਆ।
ਇਸ ਤਰ੍ਹਾਂ ਯੁੱਧ ਹੋਇਆ ਰਾਖਸ਼ਾਂ ਨਾਲ, ਵ੍ਰਿਤਾਸੁਰ ਨੂੰ ਮਾਰਿਆ ਇੰਦਰ ਦੇਵਤਾ ਨੇ। ਪਾਪ ਲਗਾ, ਬ੍ਰਹਮ ਹੱਤਿਆ। ਇੰਦਰ ਦੇਵਤਾ ਜਾ ਕੇ ਛੁਪ ਗਏ, ਰਾਜ ਖਾਲੀ ਹੋ ਗਈ ਕੁਰਸੀ। ਦੇਵਤਿਆਂ ਨੇ ਵਿਚਾਰ ਕੀਤਾ, ਹੁਣ ਕੀ ਕੀਤਾ ਜਾਏ? ਦੇਵ ਗੁਰੂ ਬ੍ਰਹਸਪਤੀ ਬੁਲਾਇਆ ਗਿਆ ਕਿ ਮਹਾਰਾਜ ਦੱਸੋ, ਬਿਨਾਂ ਰਾਜਾ ਦੇ ਹੁਣ ਕੀ ਕੀਤਾ ਜਾਏ? ਇੰਦਰ ਦੇਵਤੇ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਗਏ ਨੇ, ਬੜਾ ਚਿਰ ਹੋ ਗਿਆ ਤਲਾਸ਼ ਕਰਦੇ ਨੂੰ। ਬ੍ਰਹਿਸਪਤੀ ਕਹਿਣ ਲੱਗੇ, ਨਹੁਸ਼ ਰਾਜੇ ਨੂੰ ਗੱਦੀ ਤੇ ਬਿਠਾ ਦਿੱਤਾ ਜਾਏ। ਜਦ ਇੰਦਰ ਦੇਵਤਾ ਨਹੀਂ ਮਿਲਦੇ ਤਾਂ ਤੇ ਨਹੁਸ਼ ਰਾਜਾ ਬੜਾ ਧਾਰਮਿਕ ਰਾਜਾ ਹੈ, ਭਗਵਾਨ ਸ਼ੰਕਰ ਦਾ ਦਾਮਾਦ ਵੀ ਹੈ, ਤੇ ਉਸ ਨੂੰ ਸਵਰਗ ਦਾ ਰਾਜਾ ਬਣਾ ਦਿੱਤਾ ਜਾਏ। ਸਾਰੇ ਬੜੇ ਪ੍ਰਸੰਨ ਹੋਏ, ਹਾਂ ਠੀਕ ਹੈ। ਨਹੁਸ਼ ਰਾਜਾ ਨੂੰ ਬੁਲਾਇਆ ਗਿਆ ਸਵਰਗ ਦੇ ਵਿੱਚ ਵੀ ਆਪ ਧਰਤੀ ਦੇ ਨਾਲ ਨਾਲ ਸਵਰਗ ਦਾ ਰਾਜ ਵੀ ਕਰੋ। ਨਹੁਸ਼ ਰਾਜਾ ਕਹਿਣ ਲੱਗੇ ਵੀ ਇਹ ਮੈਂ ਰਾਜ ਨਹੀਂ ਕਰ ਸਕਦਾ। ਤੇ ਕਾਰਨ ਕੀ ਹੈ? ਤੁਹਾਡੀ ਬੜੀ ਬੜੀ ਸ਼ਕਤੀਆਂ ਨੇ, ਅਗਨ ਦੇ, ਪਵਨ ਦੇ, ਵਰੁਣ ਦੇ, ਮੈਂ ਤਾਂ ਮੁਕਾਬਲਾ ਨਹੀਂ ਕਰ ਸਕਦਾ। ਰਾਜਾ ਜ਼ਿਆਦਾ ਸ਼ਕਤੀ ਵਾਲਾ ਹੋਵੇ ਤਾਂ ਰਾਜ ਕਰ ਸਕਦਾ। ਤੁਹਾਡੀ ਸ਼ਕਤੀਆਂ ਜ਼ਿਆਦਾ ਨੇ, ਮੈਂ ਉਨੀ ਸ਼ਕਤੀ ਰੱਖਦਾ ਨਹੀਂ, ਤੇ ਫਿਰ ਕਿਸ ਤਰ੍ਹਾਂ ਮੈਂ ਤੁਹਾਡੇ ਤੇ ਹੁਕਮ ਕਰਾਂ? ਸ਼ਕਤੀਸ਼ਾਲੀ ਬੰਦਾ ਨਿਰਬਲ ਬੰਦੇ ਤੇ ਆਰਡਰ ਹੁਕਮ ਕਰ ਸਕਦਾ, ਨਿਰਬਲ ਬੰਦਾ ਸ਼ਕਤੀ ਵਾਲੇ ਤੇ ਹੁਕਮ ਨਹੀਂ ਕਰ ਸਕਦਾ। ਤੇ ਰਾਜ ਮੈਂ ਕਾਹਦਾ ਕਰਾਂਗਾ ਜੇ ਮੈਂ ਤੁਹਾਨੂੰ ਹੁਕਮ ਨਹੀਂ ਕਰ ਸਕਦਾ? ਦੇਵਗੁਰੂ ਬ੍ਰਹਿਸਪਤੀ ਨੇ ਕਿਹਾ, ਫਿਰ ਐਸਾ ਕਰਦੇ ਹਾਂ, ਜਿਹਦੇ ਨਾਲ ਵੀ ਤੁਹਾਡੇ ਨੇਤਰ ਮਿਲਣਗੇ, ਉਹਦੀ ਅੱਧੀ ਸ਼ਕਤੀ ਤੁਹਾਨੂੰ ਮਿਲ ਜਾਏਗੀ, ਤੇ ਤੁਸੀਂ ਆਪਣੀ ਸ਼ਕਤੀ ਨਾਲ ਪ੍ਰਬਲ ਹੋ ਜਾਓ। ਉਹਨੇ ਸਾਰੇ ਹੁਣ ਦੇਵਤਿਆਂ ਨੂੰ ਦੇਖਣਾ, ਸਭ ਦੀ ਅੱਧੀ ਸ਼ਕਤੀ ਨਹੁਸ਼ ਰਾਜਾ ਨੂੰ ਮਿਲ ਜਾਣੀ, ਉਹ ਸ਼ਕਤੀਸ਼ਾਲੀ ਹੋ ਜਾਣਾ ਉਸਨੇ। ਇਸ ਤਰ੍ਹਾਂ ਦੇ ਨਾਲ ਰਾਜਾ ਨੂੰ, ਨਹੁਸ਼ ਨੂੰ ਬਿਠਾ ਦਿੱਤਾ ਗਿਆ ਗੱਦੀ ਤੇ। ਉਹ ਰਾਜ ਕਰਦੇ ਨੇ, ਉਹ ਸਾਰੇ ਸੁੱਖ, ਬੜੀ ਬੜੀ ਸੁੰਦਰ ਪਰੀਆਂ ਨੇ ਉੱਥੇ, ਨਾਚ ਗਾਣੇ ਹੁੰਦੇ ਨੇ ਹਰ ਵੇਲੇ, ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਭੋਜਨ ਨੇ, ਹਰ ਤਰ੍ਹਾਂ ਦਾ ਸੁੱਖ ਹੈ। ਇਨਸਾਨ ਦੀ ਇੱਛਾ ਵੱਧਦੀ ਜਾਂਦੀ। ਇੰਨੀਆਂ ਸੁੰਦਰ ਪਰੀਆਂ ਦੇ ਹੁੰਦੇ ਵੀ ਇੱਕ ਦਿਨ ਉਹਨੇ ਸ਼ਚੀ ਨੂੰ ਦੇਖ ਲਿਆ। ਇਹ ਸ਼ਚੀ ਇੰਦਰ ਦੇਵਤਾ ਦੀ ਪਤਨੀ ਹੈ, ਐਡਾ ਸੁੰਦਰ ਰੂਪ, ਮੈਂ ਸਵਰਗ ਦਾ ਰਾਜਾ ਹਾਂ, ਇਹਨੂੰ ਮੇਰੀ ਸੇਵਾ 'ਚ ਰਹਿਣਾ ਚਾਹੀਦਾ। ਹੁਕਮ ਕਰਕੇ ਭੇਜਿਆ ਸ਼ਚੀ ਨੂੰ, ਸਾਡੀ ਸੇਵਾ 'ਚ ਰਹੋ। ਸ਼ਚੀ ਨੇ ਜਵਾਬ ਦੇ ਦਿੱਤਾ ਵੀ ਮੈਂ ਪਤੀਵਰਤਾ ਇਸਤਰੀ ਹਾਂ, ਮੈਂ ਦੂਸਰੇ ਬੰਦੇ ਦਾ ਮੁਖ ਨਹੀਂ ਦੇਖਦੀ, ਮੈਂ ਆਪਣੇ ਧਰਮ 'ਚ ਰਹਿੰਦੀ ਹਾਂ।
ਨਹੁਸ਼ ਰਾਜਾ ਦਾ ਮਨ ਤਾਂ ਬਿਲਕੁਲ ਇੱਕਦਮ ਲੁਭਾਇਮਾਨ ਹੋਇਆ ਪਿਆ ਸੀ। ਉਹ ਕਿਸੇ ਤਰ੍ਹਾਂ ਵੀ ਸਚੀ ਨੂੰ ਪ੍ਰਾਪਤ ਕਰਨਾ ਚਾਹੁੰਦਾ ਸੀ। ਬੜਾ ਉਹਨੂੰ ਪਰੇਸ਼ਾਨ ਕਰਨ ਲੱਗਾ ਹੁਣ। ਸਚੀ ਫਿਰ ਦੁਖੀ ਹੋ ਕੇ ਦੇਵਗੁਰੂ ਬ੍ਰਹਸਪਤੀ ਕੋਲ ਚਲੀ ਗਈ ਵੀ ਮੇਰੇ ਧਰਮ ਨੂੰ ਬਚਾਓ, ਨਹੁਸ਼ ਰਾਜਾ ਮੈਨੂੰ ਪਰੇਸ਼ਾਨ ਕਰਦਾ। ਦੇਵਗੁਰੂ ਬ੍ਰਹਸਪਤੀ ਕਹਿਣ ਲੱਗੇ ਵੀ ਇਸ ਵੇਲੇ ਉਸ ਕੋਲ ਰਾਜ ਦੀ ਸ਼ਕਤੀ ਬਹੁਤ ਹੋ ਗਈ, ਕਿਉਂਕਿ ਸਾਰੇ ਦੇਵਤਿਆਂ ਦੀ ਸ਼ਕਤੀ ਵੀ ਉਹਨੂੰ ਮਿਲ ਗਈ ਹੈ, ਕਿਉਂਕਿ ਅਸੀਂ ਆਪ ਹੀ ਇਹਨੂੰ ਕਿਹਾ ਵੀ ਤੇਰੇ ਕੋਲ ਜਿਹੜੇ ਵੀ ਦੇਵਤੇ ਆਉਣਗੇ, ਸਭ ਦੀ ਸ਼ਕਤੀ ਤੈਨੂੰ ਮਿਲ ਜਾਏਗੀ। ਤਾਂ ਹੁਣ ਉਸ ਨੂੰ ਉਸ ਤਰ੍ਹਾਂ ਤਾਂ ਹਟਾ ਨਹੀਂ ਸਕਦੇ, ਬਲ ਵਾਲਾ ਹੈ। ਕੋਈ ਤਰੀਕਾ ਕਰਨਾ, ਯੁਕਤੀ ਕਰਨੀ ਪਏਗੀ। ਬ੍ਰਹਸਪਤੀ ਦੇਵਗੁਰੂ ਨੇ ਯੁਕਤੀ ਦੱਸੀ ਵੀ ਐਸਾ ਕਰੋ, ਉਹਨੂੰ ਸੰਦੇਸ਼ ਦੇ ਦਿਓ, ਮੈਂ ਤੇਰੀ ਸੇਵਾ 'ਚ ਹਾਜ਼ਰ ਹਾਂ, ਲੇਕਿਨ ਮੇਰੇ ਮਹਿਲ ਦੇ ਵਿੱਚ ਤੁਸੀਂ ਰਿਸ਼ੀਆਂ ਨੂੰ ਕਹਾਰ ਬਣਾ ਕੇ ਪਾਲਕੀ ਉਠਵਾ ਕੇ ਲੈ ਕੇ ਆਓ, ਮੈਂ ਤੁਹਾਡੀ ਸੇਵਾ 'ਚ ਹੋ ਜਾਵਾਂਗੀ। ਨਹੁਸ਼ ਰਾਜਾ ਬੜੇ ਪ੍ਰਸੰਨ ਹੋਏ, ਕਿਉਂਕਿ ਹੁਣ ਸਾਰਿਆਂ ਹੁਕਮ ਚੱਲਦਾ ਉਹਨਾਂ ਦਾ। 33 ਕਰੋੜ ਦੇਵੀ ਦੇਵਤਿਆਂ ਦੇ ਰਾਜਾ ਨੇ, ਸਾਰੇ ਰਿਸ਼ੀ ਵੀ ਉਹਨਾਂ ਦੇ ਅਧੀਨ ਨੇ। ਸਪਤ ਰਿਸ਼ੀਆਂ ਨੂੰ ਬੁਲਾਇਆ ਗਿਆ। ਇਹ ਸੱਤ ਰਿਸ਼ੀ, ਆਕਾਸ਼ ਪੁੱਠਾ ਚਾਰ ਜਿਹੜਾ ਦਿਸਦਾ ਹੈ, ਇਹ ਸਪਤ ਰਿਸ਼ੀ ਨੇ, ਜਿਹੜੇ ਬ੍ਰਹਮ ਰਿਸ਼ੀ ਨੇ। ਇਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ ਸਾਡੀ ਪਾਲਕੀ ਉਠਾ ਕੇ ਇੰਦਰਾਣੀ ਦੇ ਮਹਿਲ ਚ ਲੈ ਚਲੋ। ਉਹ ਰਿਸ਼ੀਆਂ ਨੇ ਕਦੀ ਪਾਲਕੀ ਉਠਾਈ ਨਹੀਂ ਸੀ, ਲੇਕਿਨ ਹੁਕਮ ਹੈ ਰਾਜੇ ਦਾ। ਪਾਲਕੀ ਉਠਾਈ, ਉਸ ਵਿੱਚ ਨਹੁਸ਼ ਰਾਜਾ ਨੂੰ ਬਿਠਾਇਆ। ਆਸਤੇ ਆਸਤੇ ਚੱਲਦੇ ਆ ਰਹੇ ਰਿਸ਼ੀ। ਬਾਰ ਬਾਰ ਦਾ ਸਰਪ, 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 ਵੀ ਜਲਦੀ ਚਲੋ। ਇੰਨਾ ਕਾਮ ਦਾ ਅੰਧਾ ਹੋਇਆ ਦਾ ਹੈ ਵੀ ਜਲਦੀ ਚਲੋ, ਜਲਦੀ ਚਲੋ ਬੋਲਦਾ ਹੈ। ਲੇਕਿਨ ਰਿਸ਼ੀ ਤਾਂ ਆਪਣੀ ਚਾਲ ਨਾਲ ਚੱਲਦੇ ਪਏ ਨੇ। ਐਸਾ ਦੇਖ ਕੇ ਨਹੁਸ਼ ਰਾਜਾ ਨੇ ਜ਼ੋਰਦਾਰ ਲੱਤ ਮਾਰ ਦਿੱਤੀ ਰਿਸ਼ੀ ਅਗਸਤ ਦੇ ਸਿਰ ਤੇ। ਅਗਸਤ ਮੁਨੀ ਐਸੇ ਰਿਸ਼ੀ ਨੇ ਜਿਹੜੇ ਢਾਈ ਚੂਲਾਂ ਸਾਰਾ ਸਮੁੰਦਰ ਪੀ ਗਏ ਸਨ, ਉਹ ਰਿਸ਼ੀ ਨੇ ਅਗਸਤ ਮੁਨੀ। ਜਦੋਂ ਉਹਨੇ ਜ਼ੋਰ ਦਾ ਪੈਰ ਮਾਰਿਆ ਸਿਰ ਤੇ, ਅਗਸਤ ਮੁਨੀ ਤੇ ਸਾਰੇ ਰਿਸ਼ੀ ਬੜੇ ਨਾਰਾਜ਼ ਹੋ ਗਏ ਇਸ ਗੱਲ ਤੋਂ, ਬੜਾ ਗੁੱਸੇ 'ਚ ਆਏ। ਇਹ ਨਹੁਸ਼ ਰਾਜਾ, ਇਸ ਨੂੰ ਸਵਰਗ ਦਾ ਰਾਜਾ ਬਣਾ ਦਿੱਤਾ, ਇੰਨਾ ਕਾਮ ਦਾ ਅੰਧਾ ਹੋਇਆ ਪਿਆ, ਵੀ ਸਿਰ ਤੇ ਪੈਰ ਮਾਰਦਾ ਪਿਆ ਰਿਸ਼ੀਆਂ ਦੇ। ਕਿਤੇ ਸਾਰੇ ਹੱਥ ਜੋੜ ਕੇ ਖੜੇ ਹੁੰਦੇ ਰਿਸ਼ੀ, ਭਗਵਾਨ ਵੀ ਉਹਨਾਂ ਦਾ ਇੰਨਾ ਇੰਨਾ ਸਤਿਕਾਰ ਕਰਦੇ ਨੇ, ਤੇ ਇਹ ਪੈਰ ਮਾਰਦਾ ਸਿਰ ਦੇ ਉੱਪਰ। ਅਗਸਤ ਮੁਨੀ ਨੇ ਸ਼ਰਾਪ ਦੇ ਦਿੱਤਾ, ਜੇ ਸਰਪ ਸਰਪ ਕਹਿੰਦਾ, ਜਾ ਸਰਪ ਹੀ ਬਣ ਜਾ, 10,000 ਸਾਲ ਤੂੰ ਸਰਪ ਦੀ ਜੋਨੀ ਭੁਗਤ। ਇੱਕਦਮ ਅਜਗਰ ਬਣ ਗਿਆ, ਬੜਾ ਭਾਰੀ।
ਰੋਂਦਾ ਹੁਣ, ਕੁਰਲਾਂਦਾ ਪਿਆ, ਬੇਨਤੀਆਂ ਕਰਦਾ, ਹੇ ਮਹਾਰਾਜ, ਕਿਰਪਾ ਕਰੋ, ਇੰਨੀ ਬੜੀ ਦੇਹ ਸਰੀਰ ਮਿਲ ਗਿਆ, ਮੈਂ ਕਿਸ ਤਰ੍ਹਾਂ ਭੋਜਨ ਕਰਾਂਗਾ? ਤੁਰ ਹੀ ਨਹੀਂ ਸਕਦਾ ਆਰਾਮ ਨਾਲ। ਜਾਨੂੰ ਦੌੜੇਗਾ ਤਾਂ ਚੀਜ਼ਾਂ ਉਹਦੇ ਜਿਹੜੇ ਨੂੰ ਖਾਣਾ ਉਹ ਦੌੜ ਜਾਂਦਾ। ਅਗਸਤ ਮੁਨੀ ਕਹਿਣ ਲੱਗੇ, ਤੇਰੀ ਪਕੜ ਜਿਹੜਾ ਆ ਜਾਏਗਾ, ਤੈਨੂੰ ਵਰਦਾਨ ਦਿੰਦੇ, ਉਹ ਛੁੱਟੇਗਾ ਨਹੀਂ, ਭਾਵੇਂ ਕਿੱਡਾ ਜ਼ੋਰ ਵਾਲਾ ਹੋਵੇ। ਔਰ ਕਹਿਣ ਲੱਗਾ, ਮੇਰਾ ਫਿਰ ਇਹ ਕਰਮ ਕਦੋਂ ਛੁੱਟੇਗਾ, ਸਰੀਰ ਕਦੋਂ ਛੁੱਟੇਗਾ, ਫਿਰ ਮੁਕਤ ਕਦੋਂ ਹੋਵਾਂਗਾ ਅਜਗਰ ਜੂਨ ਚ? ਕਿ ਜਿਸ ਵੇਲੇ ਤੇਰੇ ਸਵਾਲਾਂ ਦਾ ਜਵਾਬ ਤੈਨੂੰ ਕੋਈ ਦੇਗਾ ਤਾਂ ਤੇਰੀ ਮੁਕਤੀ ਹੋ ਜਾਏਗੀ। ਆਕਾਸ਼ ਤੋਂ ਡਿੱਗਾ ਏ ਅਜਗਰ ਦੇ ਰੂਪ ਚ ਆ ਕੇ ਨੀਚੇ। ਬੜਾ ਦੁੱਖ ਪਾਇਆ ਉਸਨੇ, ਬੜਾ ਵੱਡਾ ਸਰੀਰ ਹੈ। ਇਹਨੂੰ ਸਰਾਲ ਕਹਿੰਦੇ ਨੇ, ਦੂਰੋਂ ਹੀ ਸਵਾਸ ਨਾਲ ਹੀ ਜਾਨਵਰ ਪੰਛੀਆਂ ਨੂੰ ਖਿੱਚ ਲੈਂਦੇ ਨੇ। ਇਹਨਾਂ ਦਾ ਤੇਜ਼ ਸੁਭਾਅ, ਕੋਲੋਂ ਲੰਘ ਜਾਏ ਕੋਈ ਵੀ, ਕੋਈ ਜੀਵ ਲੰਘ ਜਾਏ, ਐਸਾ ਸਵਾਸ ਖਿੱਚਦੇ ਨੇ, ਉਹ ਜੀਵ ਉਹਦੇ ਅੰਦਰ ਚਲ ਜਾਂਦਾ, ਸਭ ਤੇ ਲਗਾ ਲੈਂਦੇ ਨੇ ਅੰਦਰ। ਬੜਾ ਵੱਡਾ ਸਰੀਰ ਹੁੰਦਾ। ਬੜਾ ਚਿਰ ਹੋ ਗਿਆ ਹੁਣ ਸਰਪ ਦੀ ਜੋਨ ਵਿੱਚ, ਔਰ ਕਲਿਆਣ ਹੋਣਾ ਸੀ ਹੁਣ। ਅਤੇ ਪਾਂਡਵ ਇਹਨਾਂ ਨੂੰ ਬਨਵਾਸ ਹੋਇਆ ਤਾਂ ਜੂਏ 'ਚ ਹਾਰ ਗਏ, ਜੰਗਲ ਜੰਗਲ ਹੀ ਭਟਕਦੇ ਨੇ। ਇੱਕ ਵਾਰੀ ਉੱਥੇ ਪਹੁੰਚ ਗਏ ਜਦੋਂ ਭੀਮਸੈਨ ਗਿਆ ਹੋਇਆ ਭਰਾਵਾਂ ਵਾਸਤੇ ਕੋਈ ਮੈਂ ਫਲ ਫੁੱਲ ਲੈ ਕੇ ਆਵਾਂ। ਜਦੋਂ ਤੇ ਲੰਘਿਆ, ਅਜਗਰ ਨੇ ਪਕੜ ਲਿਆ। ਬੜਾ ਜ਼ੋਰ ਲਾਇਆ ਭੀਮਸੈਨ ਨੇ, 10,000 ਹਾਥੀ ਦੀ ਤਾਕਤ ਰੱਖਦਾ ਭੀਮ, ਕੁਛ ਨਹੀਂ ਕਰ ਸਕਿਆ। ਬੜਾ ਜ਼ੋਰ ਲਾਂਦਾ, ਥੱਕ ਗਿਆ ਬਿਲਕੁਲ, ਕੁਛ ਨਹੀਂ ਕਰ ਸਕਿਆ। ਹੈਰਾਨ ਸੀ ਭੀਮਸੈਨ ਖੁਦ, ਇਤਨੀ ਤਾਕਤ ਵਾਲਾ ਕਿਹੜਾ ਇਹ ਆ ਗਿਆ ਅਜਗਰ? ਮੈਂ ਤਾਂ ਬੜੇ ਬੜੇ ਯੋਧੇ ਬਲੀ ਇੱਕ ਮਿੰਟਾਂ 'ਚ ਚਿੱਤ ਕਰ ਦਿੰਦਾ। ਲੇਕਿਨ ਭੀਮਸੈਨ ਦਾ ਵੀ ਹੰਕਾਰ ਦੂਰ ਹੋ ਗਿਆ, ਮੇਰੇ ਤੋਂ ਬਲੀ ਵੀ ਬੈਠੇ ਨੇ। ਬਹੁਤ ਚਿਰ ਹੋ ਗਿਆ, ਆਏ ਨਹੀਂ ਭੀਮਸੈਨ। ਹੁਣ ਸਾਰੇ ਭਰਾ ਤਲਾਸ਼ ਵਿੱਚ ਨਿਕਲੇ। ਉਹਦੇ ਪਹੁੰਚੇ, ਦੇਖਿਆ ਤਾਂ ਭੀਮਸੈਨ ਨੂੰ ਤਾਂ ਅਜਗਰ ਨੇ ਪਕੜਿਆ। ਯੁਧਿਸ਼ਠਰ ਮਹਾਰਾਜ ਕਹਿੰਦੇ, ਮੇਰਾ ਭਰਾਤਾ ਛੱਡ ਦੇ ਉਹਨੂੰ। ਕਹਿੰਦੇ ਕਿ ਮੈਂ ਕਿਉਂ ਛੱਡਾਂ? ਮੇਰੀ ਪਕੜ ਜਿਹੜਾ ਜੇ ਮੈਂ ਛੱਡਦਾ ਨਹੀਂ, ਮੇਰਾ ਭੋਜਨ ਹੈ। ਯੁਧਿਸ਼ਠਰ ਮਹਾਰਾਜ ਕਹਿਣ ਲੱਗੇ, ਇਹਦੇ ਇਵਜ਼ ਵਿੱਚ ਜੋ ਮਰਜ਼ੀ ਮੇਰੇ ਤੋਂ ਲੈ ਲਓ, ਜੋ ਆਪ ਦੀ ਇੱਛਾ ਉਹ ਕਹਿ ਦਿਓ, ਮੈਂ ਮੰਨ ਲੈਂਦਾ, ਇਹਨੂੰ ਛੱਡ ਦੇ।
ਬਾਰ-ਬਾਰ ਕਹਿਣ ਤੇ ਕਹਿਣ ਲੱਗੇ, ਅਜਗਰ ਕਹਿੰਦਾ, ਅੱਛਾ, ਫਿਰ ਮੇਰੇ ਸਵਾਲਾਂ ਦਾ ਜਵਾਬ ਦੇ। ਅਗਰ ਮੇਰੇ ਸਵਾਲਾਂ ਦਾ ਤੂੰ ਜਵਾਬ ਦੇ ਦਿੱਤਾ ਤਾਂ ਮੈਂ ਇਹਨੂੰ ਛੱਡ ਦਾਂਗਾ। ਕਹਿੰਦਾ, ਆਪ ਪੁੱਛ ਸਕਦੇ ਹੋ। ਕਿ ਸਭ ਤੋਂ ਪਹਿਲਾ ਸਵਾਲ ਹੈ, ਬ੍ਰਾਹਮਣ ਕਿਹਨੂੰ ਕਹਿੰਦੇ ਨੇ? ਯੁਧਿਸ਼ਠਰ ਮਹਾਰਾਜ ਕਹਿਣ ਲੱਗੇ, ਜੋ ਸੱਤ ਤੇ, ਧਰਮ ਤੇ, ਦਾਨ ਪੁੰਨ ਤੇ, ਤਿਆਗ ਤੇ, ਤਪੱਸਿਆ ਤੇ, ਸਾਧਨਾ ਤੇ ਚੱਲੇ, ਉਹੀ ਬ੍ਰਾਹਮਣ ਹੁੰਦਾ। ਹੰਕਾਰ ਨਾ ਕਰੇ, ਸਤ ਬਚਨੀ ਹੋਵੇ। ਗੁਰਬਾਣੀ ਦੇ ਵਿੱਚ ਬ੍ਰਾਹਮਣ ਦੀ ਪਰਿਭਾਸ਼ਾ ਦੱਸਦੇ ਨੇ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ, ਆਪ ਤਰੇ ਸਗਲੇ ਕੁਲ ਤਾਰੇ। ਮਹਾਰਾਜ ਫਰਮਾਉਂਦੇ, ਉਹ ਬ੍ਰਾਹਮਣ ਹੁੰਦਾ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰੇ। ਉਹ ਜਿਹੜਾ ਬ੍ਰਹਮ ਦੀ ਵਿਚਾਰ ਕਰੇ, ਉਹ ਆਪ ਵੀ ਤਰ ਜਾਂਦਾ ਹੈ ਤੇ ਆਪਣੀ ਕੁਲ ਵੀ ਤਾਰ ਦਿੰਦਾ ਹੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ, ਆਪ ਤਰੇ ਸਗਲੇ ਕੁਲ ਤਾਰੇ। ਕਬੀਰ ਸਾਹਿਬ ਫਰਮਾਨ ਕਰਦੇ ਨੇ, ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ, ਆਪ ਤਰੇ ਸਗਲੇ ਕੁਲ ਤਾਰੇ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਤ ਹੈ ਹਮਾਰੇ। ਕਬੀਰ ਸਾਹਿਬ ਕਹਿੰਦੇ, ਉਹ ਬ੍ਰਾਹਮਣ ਹੈ, ਕਹਿ ਕਬੀਰ, ਜੋ ਬ੍ਰਹਮ ਵਿਚਾਰੇ, ਜੋ ਬ੍ਰਹਮ ਦੀ ਵਿਚਾਰ ਕਰਦਾ। ਸੋ ਬ੍ਰਾਹਮਣ ਕਹੀਤ ਹੈ ਹਮਾਰੇ, ਅਸੀਂ ਉਸ ਨੂੰ ਬ੍ਰਾਹਮਣ ਕਹਿੰਦੇ ਜੋ ਬ੍ਰਹਮ ਦੀ ਵਿਚਾਰ ਕਰਦਾ। ਸੰਤੁਸ਼ਟ ਹੋ ਗਿਆ ਅਜਗਰ। ਦੂਸਰਾ ਸਵਾਲ, ਸਮੁੰਦਰ ਨਾਲੋਂ ਗਹਿਰਾ ਕੀ ਹੈ? ਬੜਾ ਗਹਿਰਾ ਹੁੰਦਾ ਸਮੁੰਦਰ। ਨਹੀਂ, ਪ੍ਰੇਮ। ਪ੍ਰੇਮ ਦੀ ਗਹਿਰਾਈ ਨਾਪੀ ਨਹੀਂ ਜਾ ਸਕਦੀ, ਸਮੁੰਦਰ ਦੀ ਗਹਿਰਾਈ ਨਾਪੀ ਜਾ ਸਕਦੀ। ਪ੍ਰੇਮੀ ਬੰਦੇ ਜਾਨਾਂ ਵਾਰ ਦਿੰਦੇ ਨੇ, ਆਤਮ ਹੱਤਿਆ ਕਰ ਲੈਂਦੇ, ਨਾ ਮਿਲਣ ਦਿਓ। ਇਤਨਾ ਉਹਨਾਂ ਦਾ ਪ੍ਰੇਮ ਹੋ ਜਾਂਦਾ ਹੈ ਕਿ ਜਾਨ ਵਾਰ ਦਿੰਦੇ ਨੇ। ਤਾਂ ਪ੍ਰੇਮ ਦੀ ਗਹਿਰਾਈ ਨੂੰ ਨਾਪਿਆ ਨਹੀਂ ਜਾ ਸਕਦਾ, ਸਮੁੰਦਰ ਦੀ ਗਹਿਰਾਈ ਨਾਪੀ ਜਾ ਸਕਦੀ ਹੈ। ਠੀਕ। ਕਹਿੰਦੇ, ਰਸਤੇ ਨਾਲੋਂ ਲੰਬਾ ਕੀ ਹੈ? ਰਸਤਾ ਇੱਥੋਂ ਸ਼ੁਰੂ ਹੋ ਜਾਓ, ਸਾਰੀ ਦੁਨੀਆ 'ਚ ਰਸਤਾ ਹੀ ਰਸਤਾ, ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਰਜ਼ੀ ਦੇਸ਼ ਪਹੁੰਚ ਜਾਓ, ਰਸਤਾ ਨਹੀਂ ਮੁੱਕਦਾ। ਕਿ ਰਸਤਾ ਚੱਲਦਾ ਹੈ, ਸ਼ਹਿਰ ਖਤਮ, ਦੂਜਾ ਸ਼ਹਿਰ ਸ਼ੁਰੂ ਹੋ ਗਿਆ, ਰਸਤਾ ਚੱਲਦਾ ਪਿਆ। ਇੱਕ ਕੋਨੇ ਧਰਤੀ ਤੇ ਸ਼ੁਰੂ ਹੋ ਜਾ, ਦੂਜੇ ਕੋਨੇ ਤੇ ਪਹੁੰਚ ਜਾਓ, ਰਸਤਾ ਨਹੀਂ ਮੁੱਕਦਾ। ਤੇ ਰਸਤੇ ਤੋਂ ਲੰਬਾ ਕੀ ਹੈ?
ਯੁਧਿਸ਼ਠਰ ਮਹਾਰਾਜ ਕਹਿਣ ਲੱਗੇ, ਰਸਤੇ ਤੋਂ ਲੰਬੀ ਦ੍ਰਿਸ਼ਟੀ, ਸੋਚ, ਇਨਸਾਨ ਦੂਰ ਦੀ ਸੋਚ ਸੋਚ ਲੈਂਦਾ। ਅਸੀਂ ਅਗਲੇ ਜਨਮ ਦੀ ਵੀ ਸੋਚ ਸਕਦੇ ਹਾਂ, ਅਸੀਂ ਅਗਲੇ ਜਨਮ 'ਚ ਕੀ ਬਣਨਾ। ਇਹੀ ਜਨਮ ਦੇ ਵਿੱਚ ਧਰਮ ਕਰਮ ਕਰੀਏ, ਦਾਨ ਪੁੰਨ ਕਰੀਏ, ਤਾਂ ਅਗਲਾ ਜਨਮ ਸ਼੍ਰੇਸ਼ਠ ਬਣੇਗਾ। ਤਪੋ ਰਾਜ, ਰਾਜੋ ਨਰਕ। ਤਪੱਸਿਆ ਕਰੇ, ਸਾਧਨਾ ਕਰੇ, ਰਾਜਾ ਬਣ ਜਾਏਗਾ ਅਗਲੇ ਜਨਮ 'ਚ। ਉਹ ਜਦੋਂ ਰਾਜ ਕਰਕੇ ਹੰਕਾਰੀ ਹੋ ਜਾਂਦਾ, ਫਿਰ ਨਰਕ ਨੂੰ ਚਲਾ ਜਾਂਦਾ। ਤਪੱਸਿਆ ਸਾਧਨਾ ਕਰਕੇ ਰਾਜਾ ਬਣ ਸਕਦਾ। ਤੇ ਇਤਨੀ ਲੰਬੀ ਸੋਚ ਇਨਸਾਨ ਰੱਖ ਸਕਦਾ, ਅਗਲੇ ਜਨਮਾਂ ਤੱਕ ਵਾਸਤੇ ਵੀ ਸੋਚ ਸਕਦਾ। ਤੋ ਰਸਤੇ ਤੋਂ ਲੰਬਾ ਸੋਚਣਾ ਕੀ ਹੈ? ਇਨਸਾਨ ਦੀ ਸੋਚ, ਇਹ ਸਭ ਤੋਂ ਲੰਬੀ ਹੈ। ਅਜਗਰ ਨੂੰ ਅੱਜ ਸਵਾਲ ਦੇ ਜਵਾਬ ਠੀਕ ਮਿਲ ਰਹੇ ਨੇ। ਉਹ ਸੋਚਦਾ ਪਿਆ, ਮੇਰਾ ਸਮਾਂ ਆ ਗਿਆ, ਕਿਉਂਕਿ ਅਗਸਤ ਮੁਨੀ ਨੇ ਕਿਹਾ ਸੀ, ਜਿਸ ਵੇਲੇ ਤੈਨੂੰ ਕੋਈ ਸਵਾਲਾਂ ਦੇ ਜਵਾਬ ਦੇ ਦੇਗਾ, ਉਸ ਵੇਲੇ ਤੇਰੀ ਮੁਕਤੀ ਹੋ ਜਾਏਗੀ, ਇਹ ਸਰੀਰ ਛੁੱਟ ਜਾਏਗਾ ਫਿਰ। ਔਰ ਇਸ ਤਰ੍ਹਾਂ ਦੇ ਨਾਲ ਅਜਗਰ ਨੇ ਧੰਨਵਾਦ ਕੀਤਾ। ਕਹਿੰਦੇ, ਮੈਂ ਤੁਹਾਡੀ ਕੁੱਲ ਵਿੱਚੋਂ ਹੀ ਹਾਂ। ਹੰਕਾਰ ਹੋ ਗਿਆ, ਸਵਰਗ ਦਾ ਰਾਜਾ ਬਣਿਆ। ਹੰਕਾਰ ਨੇ ਇੱਥੇ ਪਹੁੰਚਾਤਾ ਅਜਗਰ ਦੀ ਜੂਨ ਵਿੱਚ। ਅੱਜ ਤਸੱਲੀ ਹੋ ਗਈ, ਕਿਉਂਕਿ ਰਿਸ਼ੀ ਦਾ ਵਰਦਾਨ ਸੀ ਵੀ ਜਿਹੜੇ ਤੇਰੇ ਸਵਾਲਾਂ ਦਾ ਜਵਾਬ ਦੇ ਦੇਗਾ ਤੇ ਤੇਰੀ ਮੁਕਤੀ ਹੋ ਜਾਏਗੀ, ਕਲਿਆਣ ਹੋ ਜਾਏਗੀ। ਇੱਕਦਮ ਉਹਨੇ ਢਿੱਲਾ ਸਰੀਰ ਕੀਤਾ, ਭੀਮਸੈਨ ਬਾਹਰ ਨਿਕਲ ਆਏ। ਉਹ ਦੇਖਦੇ ਦੇਖਦੇ ਅਜਗਰ ਉੱਥੇ ਸ਼ਾਂਤ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ, ਸੰਤਨ ਕੇ ਦੁਖਨ ਸਰਪ ਜੋਨ ਪਾਏ। ਸੰਤਾਂ ਨੂੰ ਦੁੱਖ ਦਿੱਤਾ, ਉਹਨੇ ਸਿਰ ਤੇ ਪੈਰ ਮਾਰਿਆ ਔਰ ਸਵਰਗ ਦਾ ਰਾਜਾ ਅਜਗਰ ਬਣ ਗਿਆ। ਇਹ ਸੰਤਾਂ ਦੇ ਦੁੱਖ ਦੇਣ ਦਾ ਫਲ ਹੁੰਦਾ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਸ਼ਲੋਕ, ਸੰਤ ਸ਼ਰਨ ਜੋ ਜਨ ਪਰੇ, ਸੋ ਜਨ ਉਧਰਨਹਾਰ। ਜੇ ਸੰਤਾਂ ਦੀ ਸ਼ਰਨ ਜਿਹੜਾ ਪੈ ਜਾਂਦਾ ਹੈ, ਉਹਦੀ ਕਲਿਆਣ ਹੋ ਜਾਂਦੀ ਹੈ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਜੇ ਸੰਤਾਂ ਦੀ ਨਿੰਦਾ ਜਿਹੜਾ ਕਰਦਾ ਹੈ, ਬਾਰ ਬਾਰ ਉਹਨੂੰ ਜਨਮ ਲੈਣੇ ਪੈਂਦੇ ਨੇ। ਉਹ ਦੁਖੀ ਹੋ ਕੇ ਜੰਮਦਾ, ਕਿਉਂਕਿ ਜਨਮ ਵੇਲੇ ਬੜਾ ਦੁੱਖ ਹੁੰਦਾ ਤੇ ਮਰਨ ਵੇਲੇ ਬੜਾ ਦੁੱਖ ਹੁੰਦਾ, ਤੇ ਬਾਰ ਬਾਰ ਉਹਨੂੰ ਜਨਮ ਮਰਨ ਮਿਲਦਾ। ਅਸ਼ਟਪਦੀ। ਸੰਤ ਕੈ ਦੂਖਨ ਔਰ ਜਾ ਘਟੇ।
ਸੰਤਾਂ ਨੂੰ ਦੁੱਖ ਦੇਣ ਨਾਲ, ਦੋਸ਼ ਕਰਨ, ਦੋਸ਼ ਲਾਉਣ ਦੇ ਨਾਲ ਆਰਜਾ ਘਟੇ, ਉਮਰ ਘਟ ਜਾਂਦੀ। ਸੰਤ ਕੇ ਦੁਖਨ ਜਮ ਤੇ ਨਹੀਂ ਛੂਟੇ। ਜੇ ਸੰਤਾਂ ਨੂੰ ਜਿਹੜੇ ਦੁਖੀ ਕਰਦੇ ਨੇ, ਉਹ ਜਮਾਂ ਤੋਂ ਨਹੀਂ ਛੁੱਟਦੇ ਪਏ। ਸੰਤ ਕੇ ਦੁਖਨ ਸੁਖ ਸਭ ਜਾਏ। ਸਾਰੀ ਤਰ੍ਹਾਂ ਦੇ ਜਿਹੜੇ ਮੈਨੂੰ ਸੁੱਖ ਪ੍ਰਾਪਤ ਹੋਏ, ਸਾਰੇ ਚਲੇ ਜਾਂਦੇ ਨੇ। ਸੰਤ ਕੇ ਦੁਖਨ ਨਰਕ ਮੈਂ ਪਾਏ। ਇਹ ਸੰਤਾਂ ਦੇ ਜਿਹੜੇ ਦੁੱਖ ਹੀ ਹੁੰਦੇ ਨੇ, ਉਹ ਨਰਕਾਂ 'ਚ ਉਹਨਾਂ ਨੂੰ ਪਾਇਆ ਜਾਂਦਾ। ਸੰਤ ਕੇ ਦੁਖਨ ਮਤ ਹੋਏ ਮਲੀਨ। ਬੁੱਧੀ ਮਾਰੀ ਜਾਂਦੀ ਉਹਨਾਂ ਦੀ, ਮਲੀਨ ਬੁੱਧੀ ਹੋ ਜਾਂਦੀ। ਸੰਤ ਕੇ ਦੁਖਨ ਸੋਭਾ ਤੇ ਹੀਨ। ਕੋਈ ਇੱਜ਼ਤ ਨਹੀਂ ਕਰਦਾ ਉਹਨਾਂ ਦੇ ਕੋਈ ਵੀ ਫਿਰ। ਮਾਨ ਇੱਜ਼ਤ ਉਹਨਾਂ ਸਭ ਸਮਾਪਤ ਹੋ ਜਾਂਦੀ ਉਹਨਾਂ ਦੀ। ਸੰਤ ਕੇ ਹਤੇ ਕੋ ਰਖੇ ਨਾ ਕੋਏ। ਜਿਹਨੂੰ ਸੰਤ ਫਟਕਾਰ ਦੇਣ ਇੱਕ ਵਾਰੀ, ਤੇ ਉਹਨੂੰ ਕੋਈ ਰੱਖਦਾ ਹੀ ਨਹੀਂ ਫਿਰ। ਉਹ ਫਟਕਾਰਿਆ ਹੋਇਆ ਜਿੱਥੇ ਮਰਜ਼ੀ ਚਲਾ ਜਾਏ, ਪਰ ਉਹਨੂੰ ਰੱਖਦਾ ਹੀ ਕੋਈ ਨਹੀਂ। ਸੰਤ ਕੇ ਦੁਖਨ ਥਾਨ ਭ੍ਰਸ਼ਟ ਹੋਏ। ਭ੍ਰਸ਼ਟ ਥਾਨ ਹੋ ਜਾਂਦਾ, ਜਿੱਥੇ ਰਹਿੰਦਾ ਉਹ ਵੀ ਭ੍ਰਸ਼ਟ ਹੋ ਜਾਂਦਾ, ਜਿੱਥੇ ਜਾਏਗਾ ਉੱਥੇ ਭ੍ਰਸ਼ਟ ਹੋ ਜਾਏਗਾ। ਸੰਤ ਕਿਰਪਾਲ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਹਾਂ, ਜੇ ਸੰਤ ਕਿਰਪਾਲੂ ਹੋ ਜਾਣ, ਮਿਹਰਬਾਨ ਹੋ ਜਾਣ, ਜੇ ਕਿਰਪਾ ਕਰ ਦੇਣ, ਤੇ ਮਹਾਰਾਜ ਫਰਮਾਨ ਕਰਦੇ, ਸੰਤ ਸੰਗ ਨਿੰਦਕ ਵੀ ਤਰੇ। ਜਿਹੜਾ ਸੰਤਾਂ ਦਾ ਨਿੰਦਕ ਹੈ, ਸੰਤ ਕਿਰਪਾਲੂ ਹੋ ਗਏ, ਉਹਨੂੰ ਵੀ ਤਾਰ ਦਿੰਦੇ ਨੇ। ਸੰਤ ਕੇ ਦੁਖਨ ਤੇ ਮੁਖ ਭਵੇ। ਤੇ ਸੰਤਾਂ ਨੂੰ ਜਿਹੜਾ ਦੁੱਖ ਦਿੰਦਾ, ਦੋਸ਼ ਕੱਢਦਾ ਹੈ, ਮੁਖ ਭਵੇ, ਮੂੰਹ ਟੇਢਾ ਹੋ ਜਾਂਦਾ ਉਹਦਾ, ਯਾਨੀ ਲਕਵਾ ਮਾਰ ਜਾਂਦਾ ਉਹਨੂੰ। ਸੰਤਨ ਕੇ ਦੁਖਨ ਕਾਗ ਜਿਉ ਲਵੇ। ਸੰਤਾਂ ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਿੱਦਾਂ ਕਾਂ ਦੀ ਜੂਨੀ ਮਿਲਦੀ, ਕਾਂ ਕਾਂ ਕਰਦਾ ਰਹਿੰਦਾ। ਉਹਨਾਂ ਦੀ ਕਾਂ ਕਾਂ ਨੂੰ ਕੋਈ ਪਸੰਦ ਨਹੀਂ ਕਰਦਾ, ਪੱਥਰ ਮਾਰ ਦਿੰਦਾ, ਉੱਡ ਜਾ। ਕੋਇਲ ਦੇ ਬੋਲਣੇ ਨੂੰ ਅੱਛਾ ਸਮਝਦੇ ਨੇ, ਕਾਂ ਦੇ ਬੋਲਣੇ ਨੂੰ ਬੁਰਾ ਸਮਝਦੇ ਨੇ। ਹਾਲਾਂਕਿ ਉਹ ਜੋਤਸ਼ੀ ਹੈ, ਕਿਸੇ ਘਰ ਮਹਿਮਾਨ ਆਣੇ ਤੇ ਕਾਂ ਕਾਂ ਕਰਦੇ ਆ ਕੇ, ਲੇਕਿਨ ਫਿਰ ਵੀ ਉਹਨੂੰ ਅੱਛਾ ਨਹੀਂ ਸਮਝਦੇ। ਇਹ ਕਾਗ ਜੋਨ ਵੀ ਨੈਸ਼ ਜੂਨੀ ਗਿਣੀ ਜਾਂਦੀ। ਸੰਤਨ ਕੇ ਦੁਖਨ ਸਰਪ ਜੋਨ ਪਾਏ। ਇਹ ਸੰਤਾਂ ਦੇ ਦੋਸ਼ੀ ਜਿਹੜੇ ਹੁੰਦੇ ਨੇ, ਸਰਪ ਦੀ ਜੋਨ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਸੰਤ ਕੇ ਦੁਖਨ ਤ੍ਰਿਗਤ ਜੋਨ ਕਿਰਮਾਏ। ਇਹ ਸੰਤਾਂ ਦੇ ਦੋਖੀ ਨੇ ਜਿਹਨਾਂ ਐਸੀ ਜੂਨਾਂ ਕੀੜੇ ਮਕੌੜੇ ਬਣਨਾ ਪੈਂਦਾ ਉਹਨਾਂ ਨੂੰ, ਵਿਸ਼ਟਾ ਦੇ ਕੀੜੇ ਬਣ ਜਾਂਦੇ ਨੇ ਜਾ ਕੇ, ਤ੍ਰਿਗਤ ਜੋਨ। ਸੰਤ ਕੇ ਦੁਖਨ ਤ੍ਰਿਸ਼ਨਾ ਮੈਂ ਜਲੇ। ਸੰਗਤ ਦੇ ਜਿਹੜੇ ਦੋਖੀ ਨੇ, ਤ੍ਰਿਸ਼ਨਾ 'ਚ ਸੜਦੇ ਹੀ ਰਹਿੰਦੇ ਨੇ, ਤ੍ਰਿਸ਼ਨਾ ਨਹੀਂ ਬੁਝਦੀ ਇਹਨਾਂ ਦੀ। ਸਹਿਸ ਘੜੇ ਲੱਖ ਉਠਾਵੇ, ਤ੍ਰਿਪਨਾ ਆਏ ਮਾਇਆ ਪਾਛੇ ਪਾਵੇ। ਸੰਤ ਕੇ ਦੁਖਨ ਸਭ ਕੋ ਛਲੇ।
ਸੰਤ ਦੇ ਦੋਸ਼ੀ ਜਿਹੜੇ ਸਾਰਿਆਂ ਨੂੰ ਠੱਗਣਾ ਚਾਹੁੰਦੇ ਨੇ, ਆਪੇ ਠੱਗੇ ਜਾਂਦੇ ਨੇ। ਸੰਤ ਕੇ ਦੁਖਨ ਤੇਜ ਸਭ ਜਾਏ। ਸਾਰਾ ਨੂਰ ਚਿਹਰੇ ਦਾ ਚਲਾ ਜਾਂਦਾ, ਤੇਜ ਨਹੀਂ ਰਹਿੰਦਾ, ਉਹਦਾ ਪ੍ਰਤਾਪ ਨਹੀਂ ਰਹਿੰਦਾ। ਸੰਤ ਕੇ ਦੁਖਨ ਨੀਚ ਨਚਾਏ। ਨੀਚਾਂ ਤੋਂ ਵੀ ਨੀਚ ਚਲਾ ਜਾਂਦਾ ਜਿਹੜਾ ਸੰਤਾਂ ਦਾ ਦੋਸ਼ੀ ਹੁੰਦਾ। ਸੰਤ ਦੋਖੀ ਕਾ ਥਾਉ ਕੋ ਨਾਹੀ, ਸੰਤ ਦੋਖੀ ਕਾ ਥਾਉ ਕੋ ਨਾਹੀ। ਜਿਹੜੇ ਸੰਤਾਂ ਨੂੰ ਦੁੱਖ ਦੇਣ ਵਾਲੇ ਨੇ, ਉਹਨਾਂ ਦਾ ਟਿਕਾਣਾ ਹੀ ਕੋਈ ਨਹੀਂ ਹੁੰਦਾ, ਹਰ ਜਗ੍ਹਾ ਫਟਕਾਰੇ ਜਾਂਦੇ ਨੇ। ਨਾਨਕ ਸੰਤ ਭਾਵੇ ਤਾਂ ਉਹ ਵੀ ਗਤ ਪਾਏ। ਮਹਾਰਾਜ ਫਰਮਾਨ ਕਰਦੇ, ਜੇ ਸੰਤਾਂ ਨੂੰ ਭਾ ਜਾਵੇ ਤਾਂ ਉਹ ਵੀ ਗਤ ਪਾਏ, ਉਹਨਾਂ ਦੀ ਵੀ ਕਲਿਆਣ ਹੋ ਜਾਂਦੀ, ਗਤ ਹੋ ਜਾਂਦੀ ਉਹਨਾਂ ਦੀ ਵੀ, ਜੇ ਉਹਨਾਂ ਨੂੰ ਭਾ ਜਾਵੇ। ਇਸ ਤਰ੍ਹਾਂ ਮਹਾਰਾਜ ਫਰਮਾਨ ਕਰਦੇ ਨੇ, ਸੰਤਾਂ ਦੇ ਦੂਸ਼ਣ ਜਿਹੜੇ ਕਰਦੇ ਨੇ, ਦੋਸ਼ੀ ਨੇ, ਉਹਨਾਂ ਦਾ ਇਹ ਹਾਲ ਹੁੰਦਾ। ਇਸ ਅਸ਼ਟਪਦੀ ਵਿੱਚ ਸਾਰਾ ਵਰਣਨ ਕਰਦੇ ਨੇ ਮਹਾਰਾਜ ਕਿ ਕਿਸ ਤਰ੍ਹਾਂ ਦੇ ਨਾਲ ਕੈਸੀ ਕੈਸੀ ਜੂਨਾਂ ਨੂੰ ਉਹਨਾਂ ਨੂੰ ਜਾਣਾ ਪੈਂਦਾ, ਜਿਹੜੇ ਸੰਤਾਂ ਨੂੰ ਦੁੱਖ ਦਿੰਦੇ ਨੇ, ਦੋਸ਼ੀ ਨੇ ਸੰਤਾਂ ਦੇ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਸੰਤ ਕੈ ਦੁਖਨ ਸਰਪ ਜੋਨ ਪਾਏ।